ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਤਾਜੀ ਸੂਈ ਸਵਾਈ ਮੱਝ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੱਝ ਦੇਖਣੀ ਪਰਖਣੀ 'ਚ ਬੜੀ ਸ਼ੌਕੀਨ ਹੈ ਤੇ ਪਰ ਖਾਸ ਗੱਲ ਇਹ ਰਹੂਗੀ, ਮੁੱਲ ਮੱਝ ਦਾ ਜਰਾ ਬਹੁਤ ਛੋਟਾ ਰਹਿਣ ਵਾਲਾ, ਠੀਕ ਆ। ਬਾਹਲਾ ਛੋਟਾ ਤਾਂ ਆਪਾਂ ਨਹੀਂ ਕਹਿੰਦਾ ਵੀ ਜਿਹਦੀ ਆਮ ਮੱਝਾਂ ਦੇ ਨਾਲੋਂ, ਆਮ ਮਾਰਕੀਟ ਦੇ ਨਾਲੋਂ ਤੁਹਾਨੂੰ ਜਾਇਜ਼ ਰੇਟ 'ਚ ਤੁਹਾਨੂੰ ਮੱਝ ਦਵਾਉਣ ਲੱਗਿਆ ਅੱਜ। ਤੇ ਮੱਝ ਦਾ ਹਾਣ ਵੀ ਨਵਾਂ, ਥਣਾ ਥੁਣਾ ਦੀ ਬਣਤਰ ਵੀ ਬਹੁਤ ਸੋਹਣੀ ਹੈਗੀ। ਇੱਥੋਂ ਤੁਸੀਂ ਗੈਪ ਸਾਈਜ਼ ਜਿਹੜਾ ਥਣਾ ਦਾ ਸੀ ਤੇ ਬੈਕ ਸਾਈਡ ਤੱਕ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਦੇਖੋ, ਜਿਹੜਾ ਭਰਾ ਪਸ਼ੂ ਖਰੀਦੂ ਉਹ ਤਸੱਲੀ ਆਪ ਕਰ ਲੂਗਾ। ਤੇ ਬਾਕੀ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ ਆਪਣਾ ਸੰਪਰਕ ਨੰਬਰ ਜੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਮੇਰਾ ਵਿਜੇ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ।
ਹਾਂਜੀ।
ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ ਜੀ।
ਅ ਦੋ ਦਿਨ ਪਹਿਲਾਂ ਆਪਾਂ ਜਰਸੀ ਬੈਡ ਦੀ ਵੀਡੀਓ ਪਾਈ ਸੀ, ਬਹਿ ਗਈ ਸੀ?
ਉਹ ਹਾਂ, ਵਿਕ ਗਈ ਸੀ ਵੀਰੇ ਉਹ।
ਵਧੀਆ ਫੋਨ ਫਾਨ ਪੂਰੇ?
ਹਾਂ ਜੀ ਹਾਂ, ਦੋ ਪਹਿਲੇ ਫੋਨ ਤੇ ਹੀ ਵਿਕ ਗਈ ਸੀ ਮੈਂ ਉਹ।
ਪਹਿਲੇ ਫੋਨ ਤੇ ਗਾਂ ਜਰਸੀ ਬੈਡ ਸੀਗੀ, ਠੀਕ ਆ।
ਹਾਂ, ਗਾਂ ਜੀ। ਹਾਂਜੀ।
ਤੇ ਇਹ ਹੁਣ ਆਪਾਂ ਜਿਹੜੀ ਮੱਝ ਵੇਚਣੀ ਆ, ਮੰਨ ਕੇ ਚੱਲਣਾ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੁੰਦੀ ਹੈ ਜੀ, ਦੂਜਾ ਸੂਆ ਸੁੰਦੀ ਹੈ ਝੋਟੀ ਇਹ।
ਠੀਕ ਹੈ, ਮਤਲਬ ਦੂਜਾ ਸੂਆ ਸੂਈ, ਬੱਚਾ ਮਗਰ ਕੀ ਹੈ?
ਹਾਂਜੀ। ਕੱਟਾ ਜੀ ਮਗਰ।
ਮਗਰ ਬੱਚਾ ਕੱਟਾ ਗਿਆ। ਤੇ ਕਹਿ ਕਿੰਨੀ ਸੂਈ ਬਾਈ?
ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਹਫਤਾ ਮੰਨ ਲਗੇ।
ਹਾਂ, ਹਫਤਾ ਮੰਨ ਲਓ ਜੀ। ਨਹੀਂ ਨਹੀਂ, ਛੇਵਾਂ ਸੱਤਵਾਂ ਦਿਨ ਹੀ ਹੈ, ਛੇਵਾਂ ਦਿਨ ਅੱਜ, ਬਸ ਆਹ ਹਫਤਾ ਲਾ ਲਓ ਉਹਨੂੰ ਤੁਸੀਂ।
ਤੇ ਹਾਂ, ਤੇ ਸੂਆ ਦੂਜਾ।
ਸੂਆ ਦੂਜਾ ਜੀ।
ਤੇ ਜੇ ਆਪਾਂ ਦੁੱਧ ਦੀ ਜਾਂ ਬੌਲੇ ਦੀ ਗੱਲ ਕਰੀਏ, ਇਸ ਟਾਈਮ ਕਿੰਨਾ ਤਿਆਰ ਦੇ ਦੋਗੇ?
ਬੌਲਾ ਹੈਗਾ ਹੁਣ ਇਸ ਟਾਈਮ ਹੈਗਾ ਵੀ ਮੰਨ ਲਾ ਵੀ ਦਸ ਤੋਂ ਘੱਟ ਆ, ਸਾਢੇ ਨੌ ਤੋਂ ਉੱਤੇ ਉੱਤੇ ਵੀ ਪੌਣੇ ਦਸ ਕਿਲੋ ਹੈਗਾ ਜੀ, ਦਸ ਵੀ ਮੰਨ ਲਓ ਤੁਸੀਂ।
ਸਾਢੇ ਨੌ ਮੰਨ ਲਗੇ ਚਲਾ।
ਹਾਂ, ਸਾਢੇ ਨੌ ਮੰਨ ਲਓ ਤੁਸੀਂ।
ਅੱਡਰ ਠੀਕ ਹੈ, ਧੱਕ ਧੁੱਕ ਬੈਕ ਸਾਈਡ ਤੋਂ ਨਹੀਂ ਹੈ ਨਾ।
ਹਾਂਜੀ।
ਤੇ ਤੋਰ ਕੇ ਬਾਈ ਧਾਰਾ ਮਾਰਦੀ ਪਹਿਲਾਂ,
ਸੀ ਪਹਿਲਾਂ ਬੱਚਾ ਲਾ ਕੇ ਮੈਂ ਧਾਰਾ ਮਾਰ ਦਿੰਦਾ ਜੀ।
ਧਾਰਾ ਮਾਰਦੇ ਪਹਿਲਾਂ, ਤਾਂ ਕਿ ਭਰਾ ਨੇ ਕਿਸੇ ਦੂਰ ਦਰਾਡੇ ਤੇ ਦੇਖਣਾ ਹੁੰਦਾ ਤਾਂ ਧਾਰਾ ਤੋਂ ਤੁਹਾਨੂੰ ਮਿੱਤਰੋ ਪਹਿਲਾਂ ਹੀ ਚੈੱਕ ਪਾਸ ਕਰਾ ਦਿੰਦੇ ਹੈਗੇ, ਤੇ ਵੀ ਕੋਈ ਗੰਢ ਭੂਰ ਸ਼ਰਲਾ ਜਾਂ ਕੋਈ ਕਿਸ ਤਰ੍ਹਾਂ ਦਾ ਨਾ।
ਉਹਦੀ ਆਪਣੀ ਗਾਰੰਟੀ ਰਹੂਗੀ, ਭੂਰ ਸ਼ਰਲੇ ਦੀ, ਗੰਢ ਦੀ, ਮਰੋੜੀ ਦੀ, ਸਭ ਦੀ, ਸ਼ਰਲੇ ਦੀ ਵੀ ਗਾਰੰਟੀ ਰਹੂ ਆਪਣੀ।
ਠੀਕ ਹੈ, ਵੀ ਮਤਲਬ ਜਿੰਨੀ ਗੱਲ ਕਹਿਤੀ ਉਨੀ ਕੁ ਮਤਲਬ ਨਿਬੜੂਗੀ।
ਹੈੜਾ। ਹਾਂਜੀ।
ਠੀਕ ਆ, ਘੁਮਾ ਲਾ ਵੀਰ ਮਾੜਾ ਨਾਲ ਲਾ ਕੇ।
ਹੋ ਜਾਏ ਨੂੰ
ਬਾਕੀ ਕੋਈ ਗੱਲ ਨਹੀਂ, ਦੋ ਮਿੰਟ ਵੀਡੀਓ ਲੰਬੀ ਬਣ ਜੂ ਤਾਂ ਵੀ ਕੋਈ ਚੱਕਰ ਨਹੀਂ, ਕਿ ਮੁੜ ਕੇ ਫਿਰ ਐਂ ਕਿਸੇ ਭਰਾ ਨੇ ਪੈਸੇ ਲਾਉਣੇ ਜਦੋਂ। ਛੇ ਕੁ ਦਿਨ ਦੀ ਬਾਈ ਕਹਿੰਦਾ ਸੂਈ ਵੀ ਹੈ ਤੇ ਸਾਢੇ ਨੌ ਪੌਣੇ ਦਸ ਦਸ ਇੱਥੇ ਤੁਹਾਨੂੰ ਬੌਲਾ ਸਮਝ ਲਓ, ਦੁੱਧ ਸਮਝ ਲਿਓ।
ਕਹੇ ਨੂੰ ਤਾਂ ਬਾਰਾਂ ਕਿਲੋ ਕਹਿ ਦਈਏ ਬਾਈ, ਜਿੰਨਾ ਤੋਲ ਚੋਣ ਚਾਹੂਗਾ ਉਨਾ ਹੀ ਕਹਾਂਗੇ ਆਪਾਂ, ਠੀਕ ਹੈ ਨਾ।
ਠੀਕ ਆ, ਤੇ ਫਿਰ ਤਾਂ ਮਤਲਬ ਦੋ ਤਿੰਨ ਕਿਲੋ ਤੋਂ ਹੋਰ ਵੱਧ ਜੂ ਫਿਰ ਤਾਂ ਨਾ।
ਦੁੱਧ ਮੈਂ ਤੇਰਾਂ ਕਿਲੋ ਖੁੱਲਾ ਆਰਾਮਦਾਰੀ ਨਾਲ ਦਊਗੀ।
ਹੂੰ, ਕੋ ਜਿਹੜਾ ਸਾਰਾ ਮੱਝ ਦੀ ਸਰੀਰਕ ਬਣਤਰ ਹੈ,
ਬਾਕੀ ਮੈਂ ਸੋ ਸਾਰੇ ਬੰਦੇ, ਮੈਂ ਵਾਲੇ ਬੰਦੇ ਨੂੰ ਸਾਰਿਆਂ ਨੂੰ ਪਤਾ, ਮੈਂ ਪੰਦਰਾਂ ਦਿਨਾਂ ਤੋਂ ਬਾਅਦ ਹੀ ਦੁੱਧ ਤੇ ਆਉਂਦੀ ਹੈ।
ਪੰਦਰਾਂ ਤੋਂ ਵੀ ਲੱਗ ਪੱਚੀ ਤੀਹ ਦਿਨ ਦਾ ਲੈ ਜਾਂਦੀ ਹੈ ਰੱਬ ਜੇ ਕਿਹੜਾ ਸਟਾਰਟ ਅਪ ਹੀ ਹੈ ਤਾਂ ਮੰਨ ਲਓ ਚਾਲੀ ਦਿਨ ਤੱਕ ਪਸ਼ੂ ਨੂੰ ਦੁੱਧ ਵਧਣਾ ਹੁੰਦਾ ਗਾ, ਪੀਕ ਲੈਵਲ ਤੇ ਆਉਣਾ ਹੁੰਦਾ ਗਾ।
ਪਾਣੀ ਲੱਗਿਆ। ਹਾਂਜੀ।
ਤੇ ਆਮ ਤੌਰ ਤੇ ਨਾਰਮਲ ਮੱਝਾਂ
ਕਿਉਂ ਸਾਡੇ ਕੋਲੇ ਮੈਂ ਵਪਾਰੀਆਂ ਕੋਲੇ ਮੈਂ ਟਿਕਦੀ ਨਹੀਂ ਹੁੰਦੀ, ਮੈਂ ਜੀ ਲਾਊਗੀ ਜਿੱਥੇ ਜਾ ਕੇ ਕਿੱਲੇ ਤੇ ਖੜ ਗਈ ਮੈਂ ਨੇ ਉੱਥੇ ਦੁੱਧ ਤੇ ਆਉਣਾ।
ਉੱਥੇ ਉੱਥੇ ਹਾਂ, ਇੱਥੇ ਹੁਣ ਬੰਦੇ ਭਾਂਸ ਮਾਤੇ ਮਤਲਬ ਬਦਲ ਬਦਲ ਬੰਦੇ ਆਉਂਦੇ ਆ, ਹਾਂ ਡਰ ਰਹਿੰਦਾ ਪਸ਼ੂ।
ਹਾਂ, ਬਦਲ ਗਈ, ਤੋੜਤੀ ਕਰਤੀ, ਆ ਗਏ ਮੁੜ ਗਏ ਹਨਾ, ਉਹ ਕੰਮ 'ਚ ਮੈਂ ਜੀ ਘੱਟ ਲਾਉਂਦੀ। ਬਾਕੀ ਮੇਰੇ ਕੋਲੇ ਗਾਈਆਂ ਆਈ ਮਹੀਆਂ ਚੋਂ ਇਹ।
ਠੀਕ ਹੈ, ਮੈਂ ਵੈਸੇ ਤਾਂ ਆਪਣਾ ਗਾਵਾਂ ਦਾ ਸੇਲ ਪਰਚੇ ਦਾ ਕੰਮ ਆ, ਮੱਝ ਦਾ ਮੇਰਾ ਪਹਿਲੀ ਹੋਈ ਨਾ ਆਪਣੀ ਇਹ।
ਹਾਂ ਹਾਂਜੀ, ਮੈਂ ਦੂਜੀ ਹੈ ਜੀ ਆਪਣੀ, ਦੂਜੀ ਆਪਾਂ ਇੱਕ ਪਹਿਲਾਂ ਪਾਈ ਸੀ ਵੀਡੀਓ, ਉਹਤੇ ਵੀਡੀਓ ਤੇ ਵਿਕ ਗਈ ਸੀ ਮੈਂ ਨਾਲ ਦੀ ਨਾਲ ਹੀ।
ਠੀਕ ਹੈ, ਦੂਜੀ। ਠੀਕ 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 ਹੈ। ਹਾਂ, ਮਤਲਬ ਮੱਝ ਦਾ ਕੰਮ ਘੱਟ ਆ, ਮਤਲਬ ਆਪਣਾ ਮੇਨ ਤਾਂ ਗਾਵਾਂ ਦਾ ਹੀ ਹੈਗਾ।
ਲੈ ਬੰਨ ਬੱਚਾ ਮੈਂ।
ਇਹਦਾ ਮਤਲਬ ਇੱਕ ਅੱਧੀ।
ਹਾਂਜੀ, ਆ ਦਿਖਾਓ ਪਸਮਾ ਦਿਖਾ ਮੈਂ ਇਹਦਾ।
ਹੂੰ, ਲੈ ਇੱਥੋਂ ਪਸਮਾ ਦੇਖੋ, ਬਸ ਮਾਲਾ ਸੋਹਣਾ, ਥਾਣ ਵੀ ਲੰਬਾ ਲੰਬਾ ਸੋਹਣਾ ਨਾ ਵੀਰੇ ਯਾਰ ਹਨਾ।
ਦੇਖੋ ਜੀ ਮੂਹਰੋਂ ਵੀ ਦੇਖੋ ਜੀ ਪਸਮਾ ਇੱਕੋ ਜਿਹਾ, ਐ ਨਹੀਂ ਕੋਈ ਕਿਸੇ ਥਣ ਚ ਵੀ ਐ ਨਹੀਂ ਵੀ ਹਿੱਲਦੇ ਥਣ।
ਹੂੰ, ਟਾਈਟ ਫਿਕਸ ਜੱਡਰ ਆ ਨਾ।
ਦੇਖ ਹਾਂ ਫਿਕਸ ਆਰਡਰ ਜਿੰਨਾ ਹੈਗਾ ਨਾ,
ਹਾਂ, ਹੂੰ, ਸੋਹਣਾ ਲਾ ਧਾਰਾਂ ਮਾਰਦੀ। ਧਾਰ ਚ ਤੁਹਾਨੂੰ ਭੂਰ ਸ਼ਰਲਾ ਦਿਖਾ ਦਿੰਦੇ ਆ ਆਪਾਂ ਵੀ ਕੋਈ ਹੈ ਤਾਂ ਨਹੀਂਗਾ ਭਾਈ। ਲੈ ਲੈ ਤੁਹਾਨੂੰ ਖੜਕਾ ਸੁਣਦਾ ਹੋਊ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦੇਣਾ ਮੈਂ ਇੱਥੋਂ।
ਲੈ
ਹੂੰ, ਇਹਦਾ ਕੋਈ ਭੂਰ ਨਹੀਂ ਤੇ ਕੋਈ ਸ਼ਰਲਾ ਨਹੀਂ ਵੀਰ ਕਹਿੰਦਾ। ਬਾਕੀ ਜਿਹੜਾ ਭਰਾ ਲੈ ਕੇ ਜਾਊ ਤਸੱਲੀ ਤਾਂ ਆਪ ਕਰ ਹੀ ਲਊਗਾ। ਤੇ ਮੂੰਹ ਲੈ ਕੇ ਦਿਖਾ ਦੇ। ਲਓ ਜੀ,
ਕੋਈ ਭੋਰਾ ਨਹੀਂ, ਭੂਰ ਸ਼ਰਲਾ ਕੋਈ ਆਏ ਵੀ ਨਹੀਂ ਕੋਈ।
ਧਾਰ ਪੋਲੀ ਪੂਰੀ।
ਹਾਂ ਪੂਰੀ ਗਾਈਆਂ ਵਰਗੀ ਚਵਾਈ ਹੈ, ਚਾਹੇ ਜਵਾਕ ਚੋਈ ਜਾਣ ਦੋਨੇ ਪਾਸੇ ਬਹਿ, ਮੈਂ ਦੇ ਬਹਿ ਕੇ ਚੋਲਣ, ਮੈਂ ਨਹੀਂ ਲੱਤ ਹਿਲਾਉਂਦੀ।
ਠੀਕ। ਹੂੰ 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 ਲੈ ਮਾਗਲਾ ਵੀ ਦੁਬਾਰਾ ਦਿਖਾ।
ਲੈ
ਠੀਕ ਆ, ਚਲੋ ਬਸ ਚੱਕ ਲਾ ਤੇ ਇਹਨੂੰ ਤੋੜ ਕੇ ਦਿਖਾ ਦਈਏ।
ਲੈ ਕਿਲੋ ਦੁੱਧ ਚੋਤਾ ਆਪਾਂ, ਪੰਜ ਸੱਤ ਧਾਰਾਂ ਨਾਲ ਕਿਲੋ ਦੁੱਧ ਤੇ ਆ ਗਈ।
ਹੂੰ,
ਤੋਰ ਮੈਂ ਇਹਨੂੰ
ਹਾਂ, ਤੋੜ ਦੋ ਤੋੜ ਦੋ। ਇੱਥੋਂ ਤੁਸੀਂ ਬੈਕ ਸਾਈਡ ਦੁਬਾਰਾ ਦੇਖੋ ਇੱਧਰ।
ਦੇਖ, ਮੈਂ ਇਹਨੂੰ ਲੈ
ਹੂੰ,
ਲੇਵਾ ਦੇਖ ਲੱਗਿਆ ਮੈਂ ਇਹਨੂੰ।
ਸੋਹਣਾ। ਲੈ ਭਰਾ, ਹੁਣ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹੈਗੇ। ਬਾਈ ਦਾ ਪਿੰਡ ਹੈਗਾ ਰਾਈਆ, ਤਹਿਸੀਲ ਫੂਲਾ ਤੇ ਜ਼ਿਲ੍ਹਾ ਬਠਿੰਡਾ ਹੈ। ਦੂਜਾ ਸੂਆ ਸੂਈ ਵੀ ਆ, ਛੇ ਪੰਜ ਸੱਤ ਕੁ ਦਿਨ ਦੇ ਬਾਈ ਕਹਿੰਦਾ ਸੂਈ ਨੂੰ ਹੋਇਆਗੇ। ਦਸ ਕੁ ਕਿਲੋ ਤੁਹਾਨੂੰ ਸਾਢੇ ਕੁ ਨੌ ਕਿਲੋ ਬੋਲਾ ਦੁੱਧ ਮੰਨ ਲਓ ਤੋਲ ਕਿਸੇ ਨੂੰ ਮਿਲ ਜੂਗਾ, ਬਾਰਾਂ ਤੇਰਾਂ ਆਰਾਮ ਨਾਲ ਦੇ ਦੂਗੀ।
ਅਗਲਾ ਚਾਹੇ ਮੇਰੇ ਕਿੱਲੇ ਤੇ ਤਿੰਨ ਟਾਈਮ ਚੋਲੇ, ਅਗਲੇ ਨੂੰ ਜਿੰਨਾ ਦੁੱਧ ਕਹਾਂਗੇ ਉਨਾ ਹੀ ਹੋਊਗਾ, ਦੁੱਧ ਤਾਂ ਵਧੀਆ ਜਾਂਦੇ ਨੇ।
ਲਿਆ ਵੀਰੇ ਇੱਥੋਂ ਮਤਲਬ ਜੇ ਦਸ ਕਿਲੋ ਕਹਿਤਾ ਤਾਂ ਜੇ ਚਾਰ ਡੰਗ ਚੋਲੇ ਸਹੀ ਆ, ਦੁੱਧ ਪੂਰਾ ਉਤਰੂ, ਘੱਟ ਨਹੀਂ।
ਹਾਂ ਚਾਰ ਟਾਈਮ ਚੋਲੇ ਅਗਲਾ। ਹਾਂਜੀ
ਠੀਕ ਆ, ਲੈ ਇੱਥੋਂ ਤੁਹਾਨੂੰ ਕਵੈਨੀ ਸਾਈਡ ਤੋਂ ਸੁਣਾ ਬੰਤ ਦੁਬਾਰਾ ਚੈੱਕ ਕਰਾ ਦੇਣਾ ਮੈਂ। ਹੂੰ, ਸੋਹਣੀ ਆ ਮੱਝ, ਬਾਕੀ ਦੇਖਣੀ ਪਰ ਨਵੇਂ ਹਾਣ ਚਾਹੀਦੀ। ਕੱਦ ਕਾਠ ਹੀ ਸੋਹਣਾ ਮੱਝ ਦਾ, ਕੋਈ ਮਧਰੇ ਕੱਦ 'ਚ ਨਹੀਂ ਹੈਗੀ ਕਿ ਜਿਵੇਂ ਆਮ ਘਰਾਂ 'ਚ ਮੱਝਾਂ ਹੁੰਦੀਆਂ ਉਹਨਾਂ ਕੁ ਕੱਦ ਕਾਠ ਵਧੀਆ ਸੋਹਣੀ ਮੱਝ ਹੈ।
ਦੇਖ ਮੈਂ ਦੇਖ ਉਤਰੀ ਦੇਖ ਤੂੰ ਹੁਣ ਪਿੱਛੋਂ ਦੇਖੋ ਲੇਵਾ ਮੈਂ ਨੇ ਬਣਾਇਆ, ਜੋਸ ਬਣਾਇਆ ਮੈਂ ਨੇ।
ਹੂੰ, ਜੋਸ਼ ਹੀ ਜੋਸ਼ ਹੁਣ ਆਇਆ ਨਾ।
ਬਾਕੀ ਟਾਈਮ ਵੀ ਦੇਖ ਲੈ, ਪੰਜ ਵਜੇ ਹਜੇ,
ਹਾਂ, ਟਾਈਮ ਹਜੇ ਆਪਣਾ ਮੰਨ ਕੇ ਚੱਲ ਵੀਡੀਓ ਬਣਾਉਣ ਦਾ ਵੀ ਹਾਂ ਪੰਜ ਕੁ ਵਜੇ ਦੀ ਹੈਗਾ।
ਪੰਜ ਵਜੇ ਆ ਜੀ।
ਤੇ ਬਾਈ ਫਿਰ ਹੁਣ ਗੱਲਾਂ ਸਾਰਾ ਤਾਂ ਨਿਬੜ ਗਿਆ ਨਾ, ਰੇਟ ਦੀ ਗੱਲ ਰਹਿ ਗਈ ਮੇਨ ਆਪਣੀ।
ਹਾਂਜੀ ਮੁੱਲ ਆਪਾਂ ਪਚਾਨਵੇਂ ਹਜ਼ਾਰ ਕਰਦੇ ਆ, ਨੱਬੇ ਹਜ਼ਾਰ ਦੀ ਮੈਂ ਦੇਵਾਂਗੇ ਜੀ।
ਪਚਾਨਵੇਂ ਮੁੱਲ ਕਰਕੇ ਨੱਬੇ 'ਚ ਮੱਝ ਦੇ ਦਾਂਗੇ।
ਨੱਬੇ ਦੀ ਮੈਂ ਜਮਾਂ ਜੈਸੇ ਨੂੰ ਦੇਵਾਂਗੇ, ਛੋੜ ਛੱਪਾ ਹੀ ਹੋਊਗਾ, ਇਹ ਨਹੀਂ ਹੋਊਗਾ ਵੀ ਆਪਾਂ ਕਹਦਾ ਕੋਈ ਬੰਦਾ ਕਹੇ ਵੀ ਆ ਕੇ ਵੀ ਪਚਾਸੀ ਦੀ ਵੀ ਮੈਂ ਨਹੀਂ ਹੋਣੀ।
ਹੂੰ, ਠੀਕ ਹੈ ਵੀ ਨੱਬੇ ਚੋਂ ਮਾਨਤਾਨ ਹੋ, ਨੱਬੇ ਚੋਂ ਥੋੜ੍ਹਾ ਤਾਂ ਮਾਨਤਾਨ ਹੋ ਜਾਊਗਾ।
ਠੀਕ ਹੈ, ਛੋੜ ਛੱਪਾ ਹੀ ਹੋਊਗਾ ਬਸ ਜਿਹੜੀ ਗੱਲ। ਹਾਂਜੀ
ਲੈ ਭਰਾ ਮੇਰੇ, ਬਿਲਕੁਲ ਜਾਇਜ਼ ਮੁੱਲ ਹੈ। ਕੱਦ ਕਾਠ ਮੱਝ ਚੰਗਾ ਗਾ, ਥੋੜ੍ਹਾ ਕੋਈ ਡਰ ਜਾਂਦਾ ਵਾ ਇਹਦਾ ਮੱਝ ਕਰ ਜਾਂਦੀ ਆ। ਇੱਥੋਂ ਅੱਡਰ ਉੱਡਰ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਜਿਹੜਾ ਫਿਟਿੰਗ ਵਾਲਾ ਅੱਡਰ ਹੈਗਾ। ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਦੋ ਡੰਗ ਚੈੱਕ ਕਰਾਂ, ਚੋ ਕੇ ਧਾਰਾਂ ਮਾਰ ਕੇ ਲਿਆ ਸਕਦਾ ਹੈਗਾ।
ਚਾਹੇ ਤਿੰਨ ਟਾਈਮ ਚੋਲੇ ਆਪਣੇ ਕੋਲੇ ਇੱਥੇ ਖੜੀ, ਠੀਕ ਹੈ, ਫੁੱਲ ਗਾਰੰਟੀ ਰਹੂ ਆਪਣੀ।
ਠੀਕ ਆ, ਹਾਂ, ਫੁੱਲ ਗਰੰਟੀ ਆ ਬਾਈ ਚਾਰ ਸਪੇਰੇ ਤੋਂ। ਤੇ ਮਗਰ ਬੱਚਾ ਕੱਟਾ ਆ ਗਿਆ, ਸਟਰਕਚਰ ਸੋਹਣੇ ਦੀ ਮੱਝ ਆ ਗਈ। ਅਠਾਨਵੇਂ ਅੱਠ ਬਿਆਸੀ ਚੌਵੀ ਜ਼ੀਰੋ ਤੇਰਾਂ ਬਾਈ ਦਾ ਸੰਪਰਕ ਨੰਬਰ ਹੈ, ਕਰ ਲਿਓ ਬਾਈ ਨਾਲ ਸੰਪਰਕ।
ਚੌਵੀ ਜ਼ੀਰੋ ਤੇਰਾਂ ਜੀ।
ਧੰਨਵਾਦ ਜੀ।